ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਔਜਲਾ ਢੱਕ ਵਿਖੇ ਔਜਲਿਆਂ ਤੋਂ ਲਿੱਦੜ ਖੁਰਦ ਤੱਕ ਦੀ ਜਿਹੜੀ ਜੋ ਖਸਤਾ ਹਾਲਤ ਸੜਕ ਸੀ, ਪਿੰਡ ਵਾਸੀਆਂ ਤੇ ਲਿੱਦੜ ਵਾਸੀਆਂ ਦੇ ਪੁਰਜ਼ੋਰ ਮੰਗ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਪ੍ਰੇਮ ਕੁਮਾਰ ਨੇ ਅੱਜ ਸੜਕ ਬਣਾਉਣ ਦਾ ਜਿਹੜਾ ਸ਼ੁਭ ਉਦਘਾਟਨ ਕੀਤਾ। ਪਿੰਡ ਔਜਲਾ ਢੱਕ ਵਿਖੇ ਪਹੁੰਚਣ ਤੇ ਪੰਚਾਇਤ ਮੈਂਬਰਾਂ ਵੱਲੋਂ ਪ੍ਰੇਮ ਕੁਮਾਰ ਜੀ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਰਪੰਚ ਕੁੰਦਨ ਲਾਲ, ਜਸਵਿੰਦਰ ਕੁੱਕੂ, ਬਰਿੰਦਰ ਔਜਲਾ ਤੇ ਨਾਲ ਹੋਰ ਪਤਵੰਤੇ ਸੱਜਣਾ ਵੱਲੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰੀਬਨ ਕੱਟ ਕੇ ਸ਼ੁਭ ਆਰੰਭ ਕੀਤਾ ਸੜਕ ਬਣਾਉਣ ਦਾ। ਇਹ ਸੜਕ ਜੋ ਕਿ ਔਜਲਾ ਢੱਕ ਬੱਸ ਅੱਡੇ ਤੋਂ ਲੈ ਕੇ ਲਿੱਦੜ ਖੁਰਦ ਤੱਕ ਬਣਾਈ ਜਾਣੀ ਹੈ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ।
ਹਲਕਾ ਵਿਧਾਨ ਸਭਾ ਫਿਲੌਰ ਦਾ ਜੇ ਕਹਿ ਲਈਏ ਇੱਕ ਬਹੁਤ ਹੀ ਸਿਰੇ ਦੇ ਕਾਰਨਰ ਤੇ ਜਿਹੜਾ ਹੈਗਾ ਇਹ ਸਾਡਾ ਪਿੰਡ ਹੈਗਾ ਔਜਲਾ ਢੱਕ। ਔਜਲਾ ਢੱਕ ਤੋਂ ਲਿੱਦੜ ਨੂੰ ਸੜਕ ਜਿਹੜੀ ਸੀ, ਮੇਰੇ ਖਿਆਲ 'ਚ ਆ ਵੀ ਉਹ 20 ਕੁ ਸਾਲ ਤੋਂ, 20-22 ਸਾਲ ਤੋਂ ਜਿਹੜੀ ਸੜਕ ਬਣਨ ਵਾਲੀ ਸੀ।
ਬਿਲਕੁਲ, ਬਿਲਕੁਲ ਜੀ।
ਤੁਸੀਂ ਦੇਖਿਓ ਉੱਥੇ ਰੋੜੇ ਤੱਕ, ਵੱਟੇ ਤੱਕ ਨਹੀਂ ਲੱਭਦੇ ਹੈਗੇ। ਇਹ ਸੜਕ ਚਿਰੋਕੀ ਮੰਗ ਸੀ। ਬਹੁਤ ਹੀ ਸਾਡੇ ਸਤਿਕਾਰਤ ਸਰਪੰਚ ਕੁੰਦਨ ਲਾਲ ਜੀ, ਮੇਰੇ ਬਹੁਤ ਹੀ ਸਤਿਕਾਰ ਸਾਥੀ ਜਸਵਿੰਦਰ ਜੀ ਔਰ ਬਹੁਤ ਹੀ ਸਤਿਕਾਰਤ ਸਾਡੇ ਬਲਦੇਵ ਸਿੰਘ ਜੀ ਔਰ ਸਾਰੀ ਇੱਥੇ ਜਿਹੜੀ ਸਮੁੱਚੀ ਪੰਚਾਇਤ ਆ ਔਜਲਾ ਢੱਕ ਦੀ, ਉਹ ਸੁਸ਼ੋਭਿਤ ਆ। ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਵੀ ਜਿਹੜੇ ਹੈਗੇ ਆ ਸੁਸ਼ੋਭਿਤ ਆ। ਇਹ ਸੜਕ 1.5 ਕਿਲੋਮੀਟਰ ਜਿਹੜੀ ਹੈਗੀ ਆ, ਇੱਥੋਂ ਔਜਲਾ ਢੱਕ ਤੋਂ ਲੈ ਕੇ ਲਿੱਦੜ ਖੁਰਦ ਤੱਕ ਹੈ ਜੀ।
ਲਿੱਦੜ ਖੁਰਦ।
ਲਿੱਦੜ ਖੁਰਦ ਤੱਕ ਜਿਹੜੀ ਇਹ ਜਾਂਦੀ ਆ, ਇਸ ਖਰਚ ਦੇ ਉੱਤੇ 37,36,000 ਰੁਪਈਆ ਜਿਹੜਾ ਉਹ ਖਰਚ ਹੋਣਾ ਹੈ, ਇਹਦੀ ਕੋਸਟ ਆ। ਔਰ ਇਹ ਵਧੀਆ ਨਮੂਨੇ ਦੀ ਸੜਕ ਜਿਹੜੀ ਬਣਾਈ ਜਾ ਰਹੀ ਆ। ਔਰ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਬਹੁਤ ਵੱਡਾ ਇਸ ਵਾਰ ਕੰਮ ਕੀਤਾ ਆ ਕਿ ਇਹਨਾਂ ਸੜਕਾਂ ਦੀ 5 ਸਾਲ ਦੀ ਜਿੱਥੇ ਰੱਖ ਰਖਾਵ ਦੇ ਲਈ ਪੈਸਾ ਉਹ ਵੀ ਰੱਖਿਆ ਇਹ ਸੜਕ ਦਾ, ਕਿਤੇ ਕੋਈ ਟੋਆ ਪੈ ਜਾਂਦਾ ਜਾਂ ਕਿਤੇ ਟੁੱਟਦੀ ਹੈਗੀ ਆ, ਉਹਦਾ ਵੀ ਪੱਟ ਲਾਉਣ ਲਈ ਜਿਹੜਾ ਹੈਗਾ 5 ਸਾਲਾਂ ਦੇ ਵਿੱਚ ਜਿਹੜਾ ਰੱਖਿਆ ਹੈਗਾ। ਸੋ ਇਸ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਵੀ ਚੱਲ ਰਹੇ ਹੈਗੇ ਆ। ਕੁੰਦਨ ਲਾਲ ਜੀ ਜਿਹੜੇ ਸਾਡੇ ਸਰਪੰਚ ਨੇ ਇਸ ਪਿੰਡ ਦੇ ਹੈਗੇ ਆ, ਇਹ ਅਕਸਰ ਮੇਰੇ ਕੋਲ ਪਿੰਡ ਦੇ ਵਿਕਾਸ ਦੀ ਗੱਲ ਕਰਦੇ ਸੀ। ਮੈਂ ਸੜਕ ਬਣਾਉਣ ਤੋਂ ਪਹਿਲਾਂ ਕਿਹਾ ਸੀ ਵੀ ਜਿਹੜੇ ਵੀ ਕੋਈ ਪਾਈਪ ਪਾਉਣੇ ਆ ਤਾਂ ਉਹ ਪਾ ਲਓ, ਕਿਉਂਕਿ ਵਿਕਾਸ ਦੇ ਕੰਮ ਚੱਲ ਰਹੇ ਹੈਗੇ ਆ। ਅਸੀਂ ਇਹ ਸਾਰੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਂਦੇ, ਭਰੋਸਾ ਦਿਵਾਉਂਦੇ ਆ ਕਿ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਬਹੁਤ ਹੀ ਤਰਜੀਹ ਦੇ ਆਧਾਰ ਤੇ ਜਿਹੜਾ ਹੈਗਾ, ਚਾਹੇ ਉਹ ਗਲੀਆਂ ਨਾਲੀਆਂ ਦਾ, ਚਾਹੇ ਇੰਟਰਲੌਕ ਦਾ ਜਾਂ ਛੱਪੜ ਦਾ, ਜਿਹੜਾ ਵੀ ਹੈ। ਔਰ ਇਸ ਪਿੰਡ ਨੂੰ ਜਿਹੜੇ ਹੈਗਾ ਕਲੱਬ ਨੂੰ ਵੀ ਅਸੀਂ ਜਿਹੜੇ ਹੈਗੇ ਆ ਪੈਸੇ ਨੌਜਵਾਨਾਂ ਦੇ ਲਈ ਪਾਏ ਹੈਗੇ ਆ, ਵਿਕਾਸ ਲਈ ਪੈਸੇ ਵੀ ਪਾਏ ਹੈਗੇ ਆ। ਸੋ ਅਸੀਂ ਵਚਨਬੱਧਤਾ ਪ੍ਰਗਟਾਉਂਦੇ ਆ ਤੇ ਇਸ ਪਿੰਡ ਦਾ ਔਰ ਨਾਲ ਸਾਰੇ 143 ਪਿੰਡਾਂ ਦੇ ਵਿਕਾਸ ਵੱਲ ਜਿਹੜਾ ਹੈਗਾ ਮੇਰਾ ਉਚੇਚਾ ਧਿਆਨ ਹੈ। ਰੋਜ਼ਾਨਾ ਤੁਸੀਂ ਦੇਖਦੇ ਸਾਡੇ ਨਾਲ ਆ। ਆਹ ਤਕਰੀਬਨ ਛੇਵਾਂ ਜਿਹੜਾ ਹੈਗਾ ਸੜਕ ਦਾ ਜਿਹੜਾ ਹੈਗਾ ਉਹ ਕੰਮ ਸ਼ੁਰੂ ਕਰਾਉਣ ਜਾ ਰਹੇ ਆ। ਅੱਗੇ ਢਡਵਾੜਾ ਕਰਾਉਣਾ, ਚੀਮਾ ਕਲਾਂ, ਚੀਮਾ ਖੁਰਦ ਕਰਾਉਣਾ ਹੈਗਾ, ਅੱਗੇ ਜਿਹੜਾ ਹੈਗਾ ਚੱਕ ਦੇਸ ਰਾਜ ਕਰਾਉਣਾ। ਸੋ ਰੋਜ਼ਾਨਾ 8-10 ਸੜਕਾਂ ਦਾ ਕੰਮ ਜਿਹੜਾ ਹੈਗਾ ਅਸੀਂ ਸ਼ੁਰੂ ਕਰਾ ਰਹੇ ਹਾਂ। ਸੋ ਅੱਜ ਦੇ ਸਮੇਂ ਦੇ ਉੱਤੇ ਮੈਂ ਸਾਰੀ ਪੰਚਾਇਤ ਨੂੰ, ਕੁੰਦਨ ਲਾਲ ਜੀ ਨੂੰ ਔਰ ਜਸਵਿੰਦਰ ਜੀ ਨੂੰ, ਬਲਦੇਵ ਜੀ ਨੂੰ, ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਜਿਹੜਾ ਹੈਗਾ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਬਣਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਖੁਸ਼ਨਸੀਬ ਦਿਨ ਆ, ਭਾਗਾਂ ਵਾਲਾ ਦਿਨ ਆ ਕਿ ਜੋ ਸਾਡੇ ਪਿੰਡ ਔਜਲਾ ਢੱਕ ਤੋਂ ਲਿੱਦੜ ਖੁਰਦ ਵਾਲਾ ਜਿਹੜਾ ਸੜਕ ਦਾ ਟੋਟਾ ਸੀ, ਕਾਫੀ ਲੰਮੇ ਸਮੇਂ ਤੋਂ ਖਰਾਬ ਸੀ। ਬਹੁਤ ਹੀ ਲੋਕਾਂ ਦੀ ਮੰਗ ਸੀ, ਹਰ ਵੇਲੇ ਲੰਘਣ ਵਿੱਚ ਮੁਸ਼ਕਲ ਆਉਂਦੀ ਸੀ। ਸਾਡੀ ਮੰਗ ਨੂੰ ਮਨਜ਼ੂਰ ਕਰਦੇ ਹੋਏ ਸ਼੍ਰੀ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੀ ਇਹ ਸੜਕ ਦਾ ਜਿਹੜਾ ਕੰਮ ਹੈ ਸ਼ੁਰੂ ਕਰਵਾਇਆ। ਅਸੀਂ ਹੋਰ ਵੀ ਅੱਜ ਪਿੰਡ ਦੇ ਵਿਕਾਸ ਲਈ ਇਹਨਾਂ ਤੋਂ ਆਸ ਰੱਖਦੇ ਹਾਂ। ਸਾਡੇ ਸਮੂਹ ਪਿੰਡ ਨਗਰ ਨਿਵਾਸੀ ਗ੍ਰਾਮ ਪੰਚਾਇਤ ਔਜਲਾ ਢੱਕ ਵੱਲੋਂ ਸ਼੍ਰੀ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।